ਜੀ ਦੋਸਤੋ, ਕੀ ਹਾਲ ਚਾਲ ਆ ਜੀ? ਇਹ ਆ ਪਿੰਡ ਸੀਚੇਵਾਲ, ਜ਼ਿਲ੍ਹਾ ਜਲੰਧਰ ਦੇ ਵਿੱਚ, ਤੇ ਸੰਤ ਬਾਬਾ ਬਲਵੀਰ ਸਿੰਘ ਸੀਚੇਵਾਲ, ਉਹਨਾਂ ਨੇ ਬਹੁਤ ਸੋਹਣਾ ਗੁਰਦੁਆਰਾ ਸਾਹਿਬ ਉਹਨਾਂ ਨੇ ਸੇਵਾ ਕਰਕੇ ਬਣਵਾਇਆ ਤੇ ਭਗਵਾ ਰੰਗ ਹੈ ਇਸ ਗੁਰਦੁਆਰੇ ਦਾ। ਨਿਰਮਲ ਕੁਟੀਆ ਦਾ ਜਿਹੜਾ ਭਗਵਾ ਰੰਗ ਕਿਹਾ ਜਾਂਦਾ ਹੈ ਤੇ ਬਹੁਤ ਸੋਹਣੀ ਇਮਾਰਤ ਹੈ ਇਸ ਗੁਰੂ ਘਰ ਦੀ ਤੇ ਬਹੁਤ ਵਧੀਆ ਗੁਰਦੁਆਰਾ ਸਾਹਿਬ ਆ। ਇਸ ਪਿੰਡ ਦੇ ਵਿੱਚ ਸੀਚੇਵਾਲ ਬਾਬਾ ਬਲਵੀਰ ਸਿੰਘ ਜੀ, ਉਹਨਾਂ ਨੇ ਬਹੁਤ ਰੁੱਖ ਲਾਏ ਆ। ਹਰਿਆਲੀ ਇਸ ਪਿੰਡ ਦੇ ਵਿੱਚ ਬਹੁਤ ਆ। ਰੁੱਖ, ਫੁੱਲਾਂ ਦੇ ਰੁੱਖ, ਫਲਾਂ ਦੇ ਰੁੱਖ ਇਸ ਪਿੰਡ ਦੇ ਵਿੱਚ ਬਹੁਤ ਜ਼ਿਆਦਾ ਹਨ। ਇਹ ਗੁਰੂ ਘਰ ਦੇ ਅੰਦਰ ਦੀ ਹਾਲ ਦੀ ਤੁਸੀਂ ਤਸਵੀਰ ਦੇਖ ਰਹੇ ਹੋ, ਅੰਦਰ ਦਰਸ਼ਨ ਕਰ ਰਹੇ ਹੋ। ਇੱਥੇ ਪਾਠ ਅਖੰਡ ਪਾਠ ਸਾਹਿਬ ਲਗਾਤਾਰ ਚੱਲਦੇ ਰਹਿੰਦੇ ਆ ਤੇ ਜਿਹੜਾ ਇੱਥੇ ਕਾਲਜ ਹੈ ਨਾ ਸੰਤ ਬਾਬਾ ਬਲਵੀਰ ਸਿੰਘ ਜੀ ਸੀਚੇਵਾਲ ਵਾਲਿਆਂ ਦਾ, ਉੱਥੋਂ ਦੇ ਬੱਚੇ ਇੱਥੇ ਪਾਠ ਲਗਾਤਾਰ ਕਰਦੇ ਰਹਿੰਦੇ ਆ। ਵਾਰੀ ਬੰਨ੍ਹੀ ਆ ਇੱਥੇ, ਉਹਨਾਂ ਬੱਚਿਆਂ ਨੇ ਇੱਥੇ ਪਾਠ ਕਰਨਾ ਵਾ, ਜਿਹੜੇ ਕਾਲਜ ਦੇ ਬੱਚੇ ਆ ਲਗਾਤਾਰ। ਤੇ ਇੱਥੇ ਆ ਜੋਤ ਵੀ ਜਗਦੀ ਰਹਿੰਦੀ ਆ। ਅਗਰਬੱਤੀ ਆ, ਬੜੀ ਵੱਡੀ ਅਗਰਬੱਤੀ ਆ, ਇੱਥੇ ਹਮੇਸ਼ਾ ਜਗਦੀ ਰਹਿੰਦੀ, ਕਦੀ ਵੀ ਬੁਝਦੀ ਨਹੀਂ। ਅਗਰਬੱਤੀ ਆ, ਉਹ ਦੇਖੋ, ਰਾਖ ਜਿਹੜੀ ਆ ਭਾਂਡੇ 'ਚ, ਕੌਲੇ 'ਚ ਡਿੱਗਦੀ ਜਾਂਦੀ ਆ। ਬੜੀ ਲੰਬੀ ਅਗਰਬੱਤੀ ਤਾਂ ਨੂੰ 7-8 ਫੁੱਟ ਦੀ ਅਗਰਬੱਤੀ ਆ, ਲਗਾਤਾਰ ਆਪੇ ਜਗਦੀ ਰਹਿੰਦੀ ਆ। ਇਹ ਖੁੱਲ੍ਹਾ ਹਾਲ ਆ, ਬਰਾਂਡਾ ਜਿਹਨੂੰ ਕਹਿ ਦਿੰਦੇ ਆਪਾਂ। ਇਹ ਸੰਤ ਬਾਬਾ ਬਲਵੀਰ ਸਿੰਘ ਸੀਚੇਵਾਲ, ਇਹ ਗੁਰਦੁਆਰਾ ਸਾਹਿਬ ਦਾ ਬਾਹਰ ਬਹੁਤ ਸੰਗਤ ਇੱਥੇ ਬਹਿ ਜਾਂਦੀ। ਬਹੁਤ ਖੁੱਲ੍ਹਾ ਹਾਲ ਆ, ਬਰਾਂਡਾ ਬਹੁਤ ਖੁੱਲ੍ਹਾ। ਫਿਰ ਅਸੀਂ ਬਾਹਰ ਆ ਕੇ ਤੇ ਵੇਖਿਆ, ਬਹੁਤ ਸਾਫ਼ ਸਫਾਈ ਆ ਬਿਲਕੁਲ, ਐਂ ਇੱਕ ਵੀ ਤੁਹਾਨੂੰ ਪੱਤਾ ਇੱਥੇ ਬਾਹਰ ਰਾਹ 'ਤੇ ਕਿਤੇ ਡਿੱਗਾ ਨਹੀਂ ਮਿਲੂਗਾ, ਇੰਨੀ ਸਾਫ਼ ਸਫਾਈ ਆ। ਹਰੇ ਹਰੇ ਫੁੱਲ ਆਓ, ਗਮਲਿਆਂ ਦੇ ਵਿੱਚ ਫੁੱਲ ਬਹੁਤ ਸੋਹਣੇ ਬੂਟੇ ਲੱਗੇ ਆ। ਹਰ ਤਰ੍ਹਾਂ ਦਾ ਇੱਥੋਂ ਤੁਹਾਨੂੰ ਜਿਹੜਾ ਫਲਾਂ ਦਾ ਬੂਟਾ ਮਿਲ ਜਾਂਦਾ ਫ੍ਰੀ, ਕੋਈ ਪੈਸਾ ਨਹੀਂ। ਫੁੱਲਾਂ ਦੇ ਬੂਟੇ ਹਰ ਤਰ੍ਹਾਂ ਦੇ ਫ੍ਰੀ, ਰੁੱਖ ਲੈਣਾ ਕੋਈ ਵੀ ਬਿਲਕੁਲ ਫ੍ਰੀ। ਇੰਨੇ ਇੱਥੇ ਸੰਤ ਬਾਬਾ ਬਲਵੀਰ ਸਿੰਘ ਜੀ ਸੀਚੇਵਾਲ ਵਾਲੇ ਸੇਵਾ ਕਰਦੇ ਆ। ਘਰਾਂ ਵਿੱਚ ਲਾਉਣ ਲਈ ਕਿਸੇ ਵੀ ਤਰ੍ਹਾਂ ਤੁਹਾਨੂੰ ਪੌਦੇ ਦੀ ਲੋੜ ਆ ਨਾ, ਫੁੱਲਾਂ ਦੀ, ਫਲਾਂ ਦੀ, ਕੋਈ ਵੀ ਇੱਥੋਂ ਫ੍ਰੀ ਲੈ ਕੇ ਜਾ ਸਕਦੇ ਹੋ ਤੁਸੀਂ। ਤੇ ਹਰਿਆਲੀ ਨੂੰ ਪਹਿਲ ਦਿੰਦੇ ਆ ਬਾਬਾ ਬਲਵੀਰ ਸਿੰਘ ਜੀ ਸੀਚੇਵਾਲ ਵਾਲੇ ਬਹੁਤ। ਆ ਦੇਖੋ, ਆ ਸਾਹਮਣੇ ਪਏ ਆ ਨਾ, ਆ ਕਿੰਨੇ ਰੁੱਖ ਪਏ ਆ, ਕਿੰਨੇ ਗਮਲਿਆਂ ਦੇ ਵਿੱਚ ਆ ਫੁੱਲ ਪਏ ਆ। ਜਿੱਦਾਂ ਦਾ ਮਰਜ਼ੀ ਤੁਸੀਂ ਇੱਥੋਂ ਲੈ ਸਕਦੇ ਹੋ। ਹਰ ਤਰ੍ਹਾਂ ਦੇ ਇੱਥੇ ਬੀ ਮਿਲ ਜਾਂਦਾ ਵਾ ਜਿਹੜਾ ਫੁੱਲਾਂ ਦਾ, ਤੁਸੀਂ ਇੱਥੋਂ ਲੈ ਸਕਦੇ ਹੋ। ਕੋਈ ਪੈਸਾ ਨਹੀਂ ਲੈਂਦੇ, ਸੇਵਾ ਵਾ। ਆਪਣੀ ਖੁਸ਼ੀ ਦੇ ਨਾਲ ਤੁਸੀਂ ਜੋ ਮਰਜ਼ੀ ਸੇਵਾ ਪਾ ਸਕਦੇ ਹੋ, ਦੇ ਸਕਦੇ ਹੋ, ਪਰ ਉਹ ਮੰਗ ਕੇ ਨਹੀਂ ਲੈਂਦੇ।
ਆ ਜੀ ਸੀਚੇਵਾਲ ਪਿੰਡ ਦਾ ਕਾਲਜ, ਸੰਤ ਬਾਬਾ ਬਲਵੀਰ ਸਿੰਘ ਜੀ ਉਹਨਾਂ ਵੱਲੋਂ ਇੱਥੇ ਸੇਵਾ ਕੀਤੀ ਜਾਂਦੀ। ਸਾਰੀ ਦੇਖ ਰੇਖ ਸੰਤ ਬਾਬਾ ਬਲਵੀਰ ਸਿੰਘ ਜੀ ਸੀਚੇਵਾਲ ਕਰਦੇ ਆ ਇਸ ਕਾਲਜ ਦੀ। ਤੇ ਬਹੁਤ ਵੱਡਾ ਕਾਲਜ ਆ, ਵਧੀਆ ਇੱਥੇ ਜਿਹੜੇ ਟੀਚਰ ਆ ਤੇ ਬੱਚੇ ਵੀ ਬਹੁਤ ਇੱਥੇ ਪੜ੍ਹਦੇ ਆ ਉਸ ਕਾਲਜ ਦੇ ਵਿੱਚ। ਬੱਸਾਂ ਲੱਗੀਆਂ, ਦੂਰੋਂ ਦੂਰੋਂ ਬੱਚੇ ਇਸ ਕਾਲਜ ਵਿੱਚ ਪੜ੍ਹਨ ਆਉਂਦੇ ਆ। ਸੋ ਬਹੁਤ ਵਧੀਆ ਇਸ ਪਿੰਡ ਦਾ ਸਾਰਾ ਆਲਾ ਦੁਆਲਾ ਵੀ ਸਾਫ ਸੁਥਰਾ ਵਾ ਤੇ ਬਹੁਤ ਇਸ ਪਿੰਡ ਦੇ ਵਿੱਚ ਵੀ ਸਾਫ ਸਫਾਈ ਆ, ਇਸ ਗੁਰੂ ਘਰ ਦੇ ਵਿੱਚ ਬਹੁਤ ਸਾਫ ਸਫਾਈ ਆ।